ਸਰ, ਬਹੁਤ ਟੋਏ ਪਏ ਹੋਏ ਇੱਥੇ। ਉਹ ਸ਼ਿਮਲਾ ਪਹਾੜੀ ਤੋਂ ਲੈ ਕੇ ਧੋਬੀਘਾਟ ਚੌਂਕ ਤੱਕ ਇਹ ਸਾਰੀ ਸੜਕ ਡੈਮੇਜ ਹੋ ਚੁੱਕੀ ਆ। ਜਾਮ ਭਾਜੀ ਇੱਥੇ 2-3 ਘੰਟੇ, ਮਤਲਬ 1 ਘੰਟਾ ਲੱਗ ਰਿਹਾ ਵਾ ਸ਼ਿਮਲਾ ਪਹਾੜੀ ਤੋਂ ਧੋਬੀਘਾਟ ਚੌਂਕ, 1 ਘੰਟਾ ਡੇਢ ਘੰਟਾ।
ਲੱਗਦਾ ਪਿਆ 1 ਕਿਲੋਮੀਟਰ ਲਈ 1 ਘੰਟਾ ਲੱਗ ਰਿਹਾ।
ਹਾਂਜੀ ਭਾਜੀ।
2-2 ਘੰਟੇ ਦਾ ਜਾਮ ਲੱਗਾ ਰਹਿੰਦਾ ਆ।
ਜੀ।
ਠੀਕ ਹੈ ਜੀ।
ਹੂੰ।
ਇੱਕ ਪਾਣੀ ਨਾਲ ਭਰ ਗਿਆ ਕਿ ਰਾਤ ਬਰਾਤੇ ਅੰਨੇ ਮਿੱਟੀ ਤੱਕ ਮੋਟਰਸਾਈਕਲ ਵਿੱਚ ਵੜ ਗਿਆ, ਦੇ ਪਊਗਾ ਲੱਤ ਬਾਂਹ ਟੁੱਟ ਜਾਊਗੀ।
ਅੱਛਾ ਜੀ। ਜੀ।
ਤੇ ਇੱਦੇ ਰਹਿਣੇ ਠੀਕ ਨਹੀਂ ਹੋਣੇ।
ਹੂੰ।
ਸਾਨੂੰ 3 ਮਹੀਨੇ ਹੋ ਗਏ ਦੁਕਾਨ ਬੰਦ ਕੀਤੀ ਨੂੰ।
ਹੂੰ।
ਇੱਥੇ ਕੋਈ ਸੁਣਾਈ ਨਹੀਂ ਕਰਦਾ ਇੱਥੇ।
ਹੂੰ। ਕੀ ਆ ਗਏ?
ਨਿਸ਼ਾਨੀ ਭਾਜੀ ਤੁਸੀਂ ਦੇਖ ਸਕਦੇ ਆ, ਕੈਮਰਾ ਜ਼ੂਮ ਕਰਕੇ ਆ ਦਿਖਾਓ, ਸਾਰਾ ਜਾਮ ਦੇਖੋ, ਸ਼ਿਮਲਾ ਪਹਾੜੀ ਤੱਕ ਜਾਮ ਲੱਗਾ।
ਹੂੰ।
ਪ੍ਰਸ਼ਾਸਨ ਆਹ ਦੇਖੋ ਪੱਟ ਕੇ ਚਲੇ ਗਏ ਆ, ਮੁੜ ਕੇ ਨਾ ਕਿਸੇ ਨੇ ਸੁੱਧ ਲਈ।
ਹੂੰ।
ਇੱਕ ਬਾਰਿਸ਼ ਹੋਈ ਆ ਤਾਂ ਹਾਲ ਦੇਖ ਲਓ ਤੁਸੀਂ ਕੀ ਹੋ ਗਿਆ, 3 ਫੁੱਟ ਥੱਲੇ ਚਲ ਗਈ ਜ਼ਮੀਨ।
ਜੀ। ਜੀ। ਜੀ।
ਤੇ ਇੱਥੇ ਕੋਈ ਵੀ ਨੁਕਸਾਨ ਹੋ ਸਕਦਾ। ਮੈਂ ਬੱਚੇ ਨੂੰ ਲੈ ਕੇ ਆਇਆ ਵਾਂ, ਹੋ ਸਕਦਾ ਆਪਾਂ ਗਿਰ ਸਕੀਏ ਜਾਂ ਹੋਰ ਕੋਈ ਵੀ ਗਿਰ ਜਾਵੇ, ਕੋਈ ਸਿਆਣਾ ਗਿਰ ਜਾਵੇ, ਉਹਦਾ ਜ਼ਿੰਮੇਵਾਰ ਕੌਣ ਆ?
ਜੀ। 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 ਆ ਜਿਹੜੇ ਕੋਈ ਬਹੁਤੇ ਟ੍ਰੇਨਡ ਡਰਾਈਵਰ ਨਹੀਂ ਹੈਗੇ ਪਿੰਡਾਂ 'ਚ, ਕੋਈ ਥੋੜ੍ਹੀ ਦੂਰੀ 'ਤੇ ਗੱਡੀ ਚਲਾਉਂਦੇ। ਆਪਾਂ ਦੇਖਿਆ ਵੀ ਕੋਈ ਗੱਡੀਆਂ ਦੇ ਟਾਇਰ ਵਗੈਰਾ ਵੀ ਡਿੱਗ ਰਹੇ, ਨੀਵੀਂ ਜਗ੍ਹਾ ਗੱਡੀਆਂ ਵੀ।
ਹਾਂਜੀ ਸਰ, ਬਹੁਤ ਟੋਏ ਪਏ ਹੋਏ ਇੱਥੇ। ਉਹ ਸ਼ਿਮਲਾ ਪਹਾੜੀ ਤੋਂ ਲੈ ਕੇ ਧੋਬੀਘਾਟ ਚੌਂਕ ਤੱਕ ਇਹ ਸਾਰੀ ਸੜਕ ਡੈਮੇਜ ਹੋ ਚੁੱਕੀ ਆ।
ਤੇ ਜਾਮ ਕਿੰਨਾ ਕੁ ਲੰਬਾ ਭਾਜੀ ਲੱਗਦਾ ਪਿਆ?
ਜਾਮ ਭਾਜੀ ਇੱਥੇ 2-3 ਘੰਟੇ, ਮਤਲਬ 1 ਘੰਟਾ ਲੱਗ ਰਿਹਾ ਵਾ ਸ਼ਿਮਲਾ ਪਹਾੜੀ ਤੋਂ ਧੋਬੀਘਾਟ ਚੌਂਕ, 1 ਘੰਟਾ ਡੇਢ ਘੰਟਾ।
1 ਕਿਲੋਮੀਟਰ ਲਈ 1 ਘੰਟਾ ਲੱਗ ਰਿਹਾ।
ਹਾਂਜੀ ਭਾਜੀ।
ਤੇ ਕਾਫੀ ਜਿਹੜੀਆਂ ਐਮਰਜੈਂਸੀ ਵਾਲੀਆਂ ਗੱਡੀਆਂ, ਕੋਈ ਐਂਬੂਲੈਂਸ ਵਗੈਰਾ ਵੀ ਫਸੀਆਂ।
ਭਾਜੀ ਉਹ ਵੀ ਇੱਕ ਦੂਜੇ ਨਾਲ ਲੜ ਭਿੜ ਕੇ ਲੜਾਈਆਂ ਹੋ ਰਹੀਆਂ, ਝਗੜੇ ਹੋ ਰਹੇ ਆ।
ਹੂੰ।
ਕੋਈ ਕਹਿ ਰਿਹਾ ਮੈਂ ਅੱਗੇ ਜਾਣਾ, ਐਮਰਜੈਂਸੀ ਨੂੰ ਵੀ ਟਾਈਮ ਨਹੀਂ ਦੇ ਰਹੇ ਲੋਕੀ।
ਨੂੰ।
ਮੈਂ ਇਹੀ ਕਹਿਣਾ ਸਰ, ਇੱਥੇ ਟ੍ਰੈਫਿਕ ਪੁਲਿਸ ਦਾ ਹੋਣਾ ਬਹੁਤ ਜ਼ਰੂਰੀ ਹੈ ਚੌਂਕ ਦੇ ਵਿੱਚ, ਕਿਉਂਕਿ ਬਹਾਦਰਪੁਰ ਵਾਲੀ ਸਾਈਡ ਤੋਂ ਟ੍ਰੈਫਿਕ ਆ ਰਿਹਾ ਆ, ਇਹ ਗੋਰਾ ਗੇਟ ਨੂੰ ਜਾਂਦੇ, ਦੋਨੋਂ ਸਾਈਡ ਆਪਸ 'ਚ ਲੜਾਈ ਝਗੜਾ ਹੋ ਰਿਹਾ ਇੱਥੇ।
ਹੂੰ। ਹੂੰ ਹੂੰ ਹੂੰ। ਤੇ ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋ ਰਿਹਾ?
ਕੰਮਕਾਰ ਸਰ ਤੁਹਾਡੇ ਸਾਹਮਣੇ ਹੀ ਆ, ਜੋ ਵੀ ਆ ਬਹੁਤ ਪ੍ਰਭਾਵਿਤ ਆ, ਕੋਈ ਗਾਹਕ ਨਹੀਂ ਆ।
ਦੁਕਾਨ। ਹੂੰ।
ਆ ਦੇਖੋ ਸਾਰਾ ਪੱਟਿਆ ਹੋਇਆ ਵਾ, ਪੂਰੇ ਬੁਰੇ ਹਾਲਾਤਾਂ ਤੋਂ ਗੁਜ਼ਰ ਰਹੇ।
2-2 ਘੰਟੇ ਦਾ ਜਾਮ ਲੱਗਾ ਰਹਿੰਦਾ ਆ।
ਜੀ।
ਠੀਕ ਹੈ ਜੀ।
ਹੂੰ।
ਇੱਕ ਪਾਣੀ ਨਾਲ ਭਰ ਗਿਆ ਕਿ ਰਾਤ ਬਰਾਤੇ ਅੰਨੇ ਮਿੱਟੀ ਤੱਕ ਮੋਟਰਸਾਈਕਲ ਵਿੱਚ ਵੜ ਗਿਆ, ਦੇ ਪਊਗਾ ਲੱਤ ਬਾਂਹ ਟੁੱਟ ਜਾਊਗੀ।
ਅੱਛਾ ਜੀ। ਜੀ।
ਤੇ ਇੱਦੇ ਰਹਿਣੇ ਠੀਕ ਨਹੀਂ ਹੋਣੇ। ਇਹ ਵੋਟਾਂ ਤੋਂ 10 ਕੁ ਦਿਨ ਪਹਿਲਾਂ ਇਹਨਾਂ ਨੇ ਲੋਲੋ ਪੋਪੋ ਕਰਨੀ ਹੈ ਕਿ ਵੋਟਾਂ ਵੋਟਾਂ ਨਹੀਂ ਇਹਨਾਂ ਨੂੰ ਦਿੰਦੇ ਹੈਗੇ ਅਸੀਂ।
ਹੂੰ। ਹੂੰ।
ਇੱਧਰ ਦੇਖੋ ਧੋਬੀ ਘਾਟ ਵਾਲਾ, ਇੱਧਰ ਲੁਧਿਆਣੇ ਯਾਰ ਕੇ ਸ਼ਹਿਰਾਂ ਦੇ ਵਿੱਚ ਵੀ ਜਾਮ ਨਹੀਂ ਇੰਨਾ ਲੱਗਦਾ, ਇੰਨੀ ਟ੍ਰੈਫਿਕ ਹੈ ਨਹੀਂ ਇੱਥੇ।
ਹੂੰ। ਹੂੰ।
ਬੇੜਾ ਗਰਕ ਕੀਤਾ ਪਿਆ, ਮਾਲਪੁਰ ਅੱਡੇ ਤੱਕ ਲੈਣ ਲੱਗੀ ਹੋਇਆ, ਬੰਦਾ ਕਿੱਧਰ ਨੂੰ ਪਾਸ ਲੈ ਲਊਗਾ?
ਹੂੰ। ਹੂੰ।
2-2 ਘੰਟੇ ਇੱਥੇ ਲੱਗ ਜਾਂਦੇ ਆ ਜੀ।
ਹੂੰ। ਹੋਰ ਕੀ ਦਿੱਕਤਾਂ ਆ ਰਹੀਆਂ ਹੈਗੀਆਂ ਜੀ?
ਹੈ ਜੀ। ਆ ਹੁਣ ਤੁਹਾਡੇ ਸਾਹਮਣੇ ਜੀ 20-25 ਇੱਥੇ ਮੋਟਰਸਾਈਕਲ ਲੱਗ ਜਾਂਦੇ, 20-25 ਉੱਧਰ, ਉੱਧਰ ਆਊਂਗਾ ਜਾਂ ਇੱਧਰ ਵਾਲਾ ਜਾਊਂਗਾ, ਜਾਊਂ ਕਿੱਥੇ?
ਹੋਰ ਕੀ ਦਿੱਕਤ ਆ ਰਹੀ? ਹੂੰ।
ਦੁਕਾਨਾਂ ਵਾਲੇ ਕਿੱਧਰ ਨੂੰ ਜਾਣ?
ਹੂੰ।
ਗਾਹਕ ਕਿੱਥੋਂ ਆਊਗਾ ਪਹਿਲਾਂ ਦੱਸੋ?
ਹੂੰ।
ਹੈ ਹੀ ਨਹੀਂ ਗਾਹਕ।
ਹੂੰ। ਤੇ ਲੋਕੀ ਵੀ ਅਸੀਂ ਦੇਖਿਆ ਵੀ ਆਪਸ 'ਚ ਤਲਖੋ ਤਲਖੀ ਵੀ ਹੋ ਜਾਂਦੇ ਆ ਵੀ ਮੈਂ ਜਾਣਾ, ਮੈਂ ਜਾਣਾ।
ਭਾਜੀ ਹੁਣ ਕਰਨਾ ਕਿ ਹਰੇਕ ਨੂੰ ਕਾਹਲੀ ਆ।
ਹੂੰ।
ਕੋਈ ਕਹਿੰਦਾ ਮੈਂ ਆਪਣੀ ਡਿਊਟੀ ਤੇ ਤੁਰਿਆ, ਕੋਈ ਕਹਿੰਦਾ ਕਿਤੇ ਨੂੰ ਤੁਰਿਆ ਆ।
ਹੂੰ।
ਉਧਰ ਰਕਸ਼ਿਆਂ ਵਾਲੇ ਜਿਹੜੇ ਈ ਰਕਸ਼ਿਆਂ ਵਾਲੇ ਆ, ਇਹਨਾਂ ਨੂੰ ਆਪਣੀ ਕਾਹਲੀ ਵਿੱਚ ਬਾੜ ਦਿੰਦੇ ਲਿਆ ਕੇ।
ਹੂੰ। ਹੂੰ। ਹੂੰ।
ਆਹ ਚੱਕਰ ਹੈ ਜੀ।
ਇਹ ਕਦੋਂ ਕਦੋਂ ਇਹ ਹਾਲਾਤ ਹੈਗੇ ਆ?
ਹੈ ਜੀ।
ਕਦੋਂ ਕਦੋਂ ਹਾਲਾਤ ਹੈ?
ਇਹ ਮੇਰੇ ਖਿਆਲ 2 ਕੁ ਮਹੀਨੇ ਹੋਏ ਜੀ, 2-2.5 ਮਹੀਨੇ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਤੇ ਕੰਮਕਾਰ ਵੀ ਬਿਲਕੁਲ ਠੱਪ ਆ।
ਦੁਕਾਨਾਂ ਵਾਲਿਆਂ ਦਾ ਵਿਚਾਰਿਆਂ ਦਾ ਮਿੱਟੀ ਹੈ ਜੀ।
ਹੂੰ।
ਆ ਸਾਰੇ ਰੋਂਦੇ ਹੀ ਆ, ਗਾਹਕ ਨਹੀਂ ਆਉਂਦਾ।
ਹੂੰ।
ਅਗਲਾ ਟ੍ਰੈਫਿਕ 'ਚ ਕਿੱਥੇ ਨੂੰ ਵੜ ਜਾਊਗਾ?
ਕਹਿੰਦੇ ਪਹਿਲਾਂ ਵੀ ਪੱਟਿਆ ਸੀ, ਦੁਬਾਰਾ ਫੇਰ ਪੱਟ ਲਿਆ।
ਹਾਂਜੀ ਹਾਂਜੀ, ਪਹਿਲਾਂ ਪੱਟੇ, ਮੁੜ ਕੇ ਫੇਰ ਪੱਟ ਲਿਆ ਆ ਤੁਰ ਤੱਕ।
ਅੱਛਾ ਜੀ। ਠੀਕ ਹੈ ਜੀ।
ਆ ਇੱਧਰੋਂ
ਹੂੰ। ਤੇ ਆਹ ਇੱਕ ਜਿਹੜੀ ਮਿੱਟੀ ਦੀ ਢੇਰੀ ਜਿਹੀ ਵੀ ਗੱਭੇ ਲੱਗੀ ਹੈ।
ਹਾਂਜੀ ਹਾਂਜੀ, ਇਹ ਵੀ ਬਹੁਤ ਦਿੱਕਤ ਹੈ ਜੀ।
ਹੂੰ।
ਜੇ ਇੱਧਰਲਾ ਰੋਡ ਹੋਵੇ ਤਾਂ ਇੱਥੇ ਤਾਂ 5 ਮਿੰਟ ਵੀ ਨਾ ਲੱਗਣ ਰਸ਼ ਨਿਕਲਣੇ ਨੂੰ।
ਤੇ ਜੇ ਇੱਧਰ ਘਰਾਂ 'ਚ, ਬਾਜ਼ਾਰਾਂ 'ਚ ਲੋੜ ਪੈ ਜਾਏ ਫਾਇਰ ਬ੍ਰਿਗੇਡ ਦੀ, ਐਂਬੂਲੈਂਸ ਦੀ, ਐਮਰਜੈਂਸੀ ਲਈ ਗੱਡੀਆਂ ਆ ਸਕਦੀਆਂ ਇੱਧਰ?
ਹਾਂਜੀ ਹਾਂਜੀ, ਨਹੀਂ ਆ ਸਕਦੀਆਂ ਜੀ, ਬਿਲਕੁਲ ਨਹੀਂ ਆ ਸਕਦੀਆਂ।
ਹੂੰ ਹੂੰ
ਜੇ ਕਿਤੇ ਬਾਈ ਚਾਂਸ ਕਿਤੇ ਅੱਗੇ ਲੱਗ ਜਾਵੇ, ਕਿੱਥੋਂ ਭਜਾ ਲੈਣੀ ਹੈ?
ਹੂੰ ਹੂੰ।
ਆਹੋ, ਗੱਡੀਆਂ ਵਾਲਿਆਂ ਥੋੜ੍ਹਾ ਪਾਣੀ ਸਿੱਟਣਾ ਉਹਨਾਂ ਨੇ।
ਕੀ ਅਪੀਲ, ਕੀ ਬੇਨਤੀ ਕਰਦੇ ਆ?
ਹੈਂ ਜੀ, ਬੇਨਤੀ ਇਹੀ ਕਰਦੇ ਆ ਜੀ ਵੀ ਜਾਣੀ ਕਿ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਜਨਤਾ ਜਿਹੜੀ ਸੌਖੀ ਹੋ ਜਾਵੇ, ਇਹ ਜਿੱਦਾਂ ਪੱਟਿਆ ਤਾਂ ਉੱਦਾਂ ਇਹਨੂੰ ਬਣਾ ਦਿੱਤਾ ਜਾਵੇ, ਲੋਕੀ ਤੰਗ ਨਾ ਹੋਣ, ਦੁਕਾਨਾਂ ਵਾਲੇ ਵੀ ਵਿਚਾਰੇ ਰੋਟੀ ਖਾਣ ਜੋਗੇ ਹੋਣ, ਚਾਰ ਗਾਹਕ ਇਹਨਾਂ ਦੇ ਵੀ ਆ ਜਾਣ।
ਕੀ ਬੇਨਤੀ ਕਰਦੇ ਆ ਕਿ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਆ? ਹੂੰ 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 ਹੂੰ
ਇਹ ਵੀ ਧੁੱਪ ਸੇਕਦੇ ਆ ਇੱਥੇ ਬੈਠੇ ਗਰਮੀ ਦੇ ਵਿੱਚ, ਗਾਹਕ ਨੂੰ ਦੇਖਦੇ ਆ, ਠੀਕ ਨਹੀਂ 2 ਰੁਪਈਏ ਵੱਟੀਏ, ਗਾਹਕ ਕਿੱਥੋਂ ਆਉਣਾ ਆ?
ਹੂੰ ਹੂੰ
ਆ ਲੈਣੀ ਨਹੀਂ ਟੁੱਟਦੀ ਹੈਗੀ।
ਹੂੰ ਹੂੰ ਹੂੰ
ਹੁਣ ਮੈਂ ਸਮਾਨ ਲੈਣ ਗਿਆ ਇੱਧਰੋਂ ਗੇਟ ਤੋਂ ਪਰਿਓਂ, ਹੁਣ ਮੈਂ ਬਣਾ ਲਿਆ ਮੂਡ, ਮੈਂ ਕਿਹਾ ਇੱਧਰ ਕਮੇਟੀ ਵਿਆਹ ਵੱਲ ਚੱਲਿਆ ਕਰਨਾ, ਇੱਧਰ ਨੂੰ ਜਾਣਾ ਹੀ ਨਹੀਂ।
ਹੂੰ।
ਇੱਥੇ ਕਿਹੜਾ ਡੇਢ ਡੇਢ ਘੰਟੇ ਤੇਲ ਫੂਕੇ, ਫਿਰ ਲੋਕੀ ਅੱਖਾਂ ਕੱਢ ਕੇ ਦੇਖਦੇ ਅੱਜ ਕੱਲ੍ਹ ਛੋਕਰਿਆਂ, ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ। ਹੂੰ, ਲੜਾਈਆਂ ਵੀ ਹੋ ਰਹੀਆਂ।
ਲੜਾਈਆਂ ਹੋ ਰਹੀਆਂ ਜੀ, ਲੜਾਈਆਂ ਹੋ ਰਹੀਆਂ।
ਸਾਨੀ ਇੱਥੇ ਨੰਬਰ 1 ਤਾਂ ਪਹਿਲਾਂ ਟ੍ਰੈਫਿਕ ਹੀ ਨਹੀਂ ਮਾਨ ਇੱਥੇ।
ਹੂੰ ਹੂੰ
ਹਾਂਜੀ, ਇਹ ਰੋਡ ਸਾਰੀ ਚੰਡੀਗੜ੍ਹ ਰੋਡ ਦੀ, ਚੰਡੀਗੜ੍ਹ ਰੋਡ ਸਾਰਾ ਖੁੱਲ੍ਹਿਆ, ਚਿੰਤਪੁਰਨੀ ਨੂੰ ਵੀ ਗੱਡੀਆਂ ਐਂ ਦੀ ਜਾਂਦੀਆਂ, ਹਿਮਾਚਲ ਨੂੰ ਵੀ ਐਂ ਦੀ ਜਾਂਦੀਆਂ।
ਹੂੰ
ਹੁਣ ਤੁਸੀਂ ਆਹ ਦੇਖ ਲਓ ਫੋਟੋ ਖਿੱਚ ਕੇ, ਇਹ ਰਾਤੋਂ ਰਾਤ ਪੱਟ ਦਿੱਤਾ ਤੇ ਇੱਥੇ ਚੌਂਕ ਦੇ ਵਿੱਚ ਸਵੇਰ ਦਾ ਜਾਮ ਲੱਗਾ ਜੀ।
ਹੂੰ ਹੂੰ
ਇਹ ਘਰ ਤੇ ਘਰ ਵੀ 3 ਮਹੀਨੇ ਹੋ ਗਏ ਜੀ, ਇੱਥੇ ਸਾਰੀ ਮਿੱਟੀ ਆ, ਸਾਡੀ ਦੁਕਾਨਾਂ ਦੇ ਵਿੱਚ ਮਿੱਟੀਆਂ ਹੀ ਚੜੀ ਜਾਂਦੀਆਂ।
ਹੂੰ
ਸਾਨੂੰ 3 ਮਹੀਨੇ ਹੋ ਗਏ ਦੁਕਾਨ ਬੰਦ ਕੀਤੀ ਨੂੰ, ਇੱਥੇ ਕੋਈ ਸੁਣਾਈ ਨਹੀਂ ਕਰਦਾ ਇੱਥੇ।
ਹੂੰ ਹੂੰ। ਕੋਈ ਇਹਦੇ ਬਾਰੇ ਤੁਸੀਂ ਕਿਸੇ ਨੂੰ ਕਿਹਾ, ਅਪੀਲ ਕੀਤੀ ਹੋਵੇ?
ਉਹ ਅਪੀਲ ਇੱਥੇ ਤਾਂ ਕਈ ਵਾਰੀ ਕਰਕੇ ਲੈ ਗਏ, ਕਈ ਵਾਰੀ ਮੈਸੇਜ ਕਰਕੇ ਲੈ ਗਏ, ਕੋਈ ਸੁਣਾਈ ਨਹੀਂ ਹੁੰਦੀ।
ਹੂੰ। ਕੀ ਕਾਰਨ ਕੀ ਹੈ ਕਿ ਪੱਟਿਆ ਕਿਉਂ ਇੱਥੋਂ ਜੀ?
ਇਹ ਪੱਟਿਆ ਪਤਾ ਨਹੀਂ ਜੀ, ਪਹਿਲਾਂ ਰੋਡ ਮੈਂ 2 ਕੁ ਮਹੀਨੇ ਪਹਿਲਾਂ ਪੱਟੀ ਸੀਗੀ ਤੇ ਆਹ ਮਾੜਾ ਮੋਟਾ ਕਰ ਗਏ ਸਾਡੇ ਤੋਂ, ਪੈਸੇ ਵੀ ਲੈ ਗਏ ਸਾਡੇ ਤੋਂ, ਆਹ ਭੰਨ ਭੁੰਨ ਦਿੱਤਾ, ਨਵਾਂ ਜਿਹਾ ਚੈਂਬਰ ਬਣਾ ਗਏ, ਇਹ ਹੁਣ ਫੇਰ ਪੱਟ ਦਿੱਤਾ ਇਹਨਾਂ ਨੇ।
ਹੂੰ ਹੂੰ ਹੂੰ
ਇਹ ਰਾਤ ਨੂੰ ਪੱਟ ਦਿੱਤਾ, ਰਾਤੋਂ ਰਾਤ ਖੰਭੇ ਵੀ ਤੋੜ ਗਏ 2-3।
ਹੂੰ
ਇਹ ਹੁਣ ਸਵੇਰ ਦਾ ਜਾਮ ਲੱਗਾ ਜੀ ਇੱਥੇ।
ਹੂੰ। ਤੇ ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀ ਕੋਈ ਹੈਗਾ ਇੱਥੇ ਕੋਈ?
ਟ੍ਰੈਫਿਕ ਵਾਲੇ ਆਏ ਸੀਗੇ ਸਵੇਰੇ, ਜਿੰਨਾ ਕੁ ਚਿਰ ਇੱਥੇ ਰਹੇ ਕੋਈ
ਹੂੰ ਹੂੰ।
6 ਕੁ ਘੰਟੇ ਰਹੇ ਆ, ਉਸ ਵੇਲੇ ਟ੍ਰੈਫਿਕ ਬਿਲਕੁਲ ਸਹੀ ਚੱਲਦੀ ਸੀ।
ਹੁਣ ਹੈਗੇ? ਹੂੰ।
ਉਹ ਹੁਣ ਚੱਲ ਗਏ ਟ੍ਰੈਫਿਕ, ਤੁਸੀਂ ਦੇਖੋ ਤਾਂ ਗੱਡੀ 100 ਗੱਡੀ ਪਿੱਛੇ ਆਂਦੀ ਹੋਊਗੀ ਧੋਬੀ ਘਾਟ ਤੋਂ।
ਕਿੱਡਾ ਕੁ ਲੰਬਾ ਜਾਮ ਲੱਗਾ ਜੀ?
ਹਾਂਜੀ, ਜਾਮ ਘੱਟ ਤੇ ਘੱਟ ਵੀ 100 ਗੱਡੀ ਸ਼ਿਮਲਾ ਪਹਾੜੀ ਹੋਣੀ ਆ ਤੇ 100 ਗੱਡੀ ਧੋਬੀ ਘਾਟ ਹੋਣੀ ਆ।
ਕਿੰਨਾ ਕੁ ਲੰਬਾ ਲੱਗਦਾ ਜਾਮ? ਹੂੰ ਹੂੰ।
ਜਾਮ ਹੀ ਜਾਮ, ਕੋਈ ਹੋਰ ਮੇਨ ਰਸਤਾ ਹੀ ਨਹੀਂ ਚੰਡੀਗੜ੍ਹ ਜਾਣ ਨੂੰ।
ਐਂਬੂਲੈਂਸ ਵੀ ਕੋਈ ਫਸੀਆਂ ਵਿੱਚ?
ਐਂਬੂਲੈਂਸ ਫਸਦੀਆਂ ਵਿੱਚੋਂ, ਪਿੱਛੋਂ ਆਉਂਦੀਆਂ ਤੇਜ਼ੀ ਨਾਲ ਤੇ ਉਹਨਾਂ ਨੂੰ ਰਸਤਾ ਨਾ ਮਿਲੇ, ਭੂੰ ਭੂੰ ਕਰਕੇ ਕੱਢ ਕੇ ਲੈ ਜਾਂਦੇ ਆ।
ਹੂੰ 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 ਹੂੰ
ਬਾਕੀ ਗੱਡੀਆਂ ਅੱਗੇ ਪਿੱਛੇ ਕਰਕੇ ਨਿਕਲ ਜਾਂਦੀਆਂ ਗੱਡੀਆਂ।
ਹੂੰ ਹੂੰ।
ਉਹ ਸਰ, ਸੜਕ ਪੱਟਣ ਕਰਕੇ ਸਾਡਾ ਕੰਮਕਾਰ ਵੀ ਸਾਰਾ ਠੱਪ ਹੋਇਆ ਪਿਆ।
ਇਹ ਕਦੋਂ ਕਦੋਂ ਪੱਟੀ ਜੀ ਸੜਕ?
ਇਹਨੂੰ ਹੋ ਗਏ 3-4 ਦਿਨ ਹੋ ਗਏ ਜੀ।
3-4 ਦਿਨ ਤੋਂ ਜਾਮ ਵੀ ਲੱਗ ਰਿਹਾ ਹੈਗਾ।
ਹਾਂਜੀ, ਜਾਮ ਡੇਲੀ ਸਵੇਰ ਤੇ ਲੱਗਾ ਪਿਆ ਜੀ।
ਹੂੰ। ਕਿੰਨਾ ਕੁ ਲੰਬਾ ਜਾਮ ਲੱਗਾ ਜੀ?
ਇੰਨਾ ਜਾਮ ਜੀ ਘੰਟਾ ਉੱਥੋਂ ਚੌਂਕ ਤੋਂ ਲੈ ਕੇ ਆ ਅੱਗੇ ਚੌਂਕ ਤੱਕ ਜਾਮ ਹੀ ਜਾਮ ਆ, ਗੱਡੀਆਂ ਖੜੀਆਂ ਆ।
ਮਤਲਬ ਕਿਲੋਮੀਟਰ ਤੋਂ ਲੰਬਾ ਜਾਮ ਹੈ।
ਕਿਲੋਮੀਟਰ ਹੈਗਾ, ਕਿਲੋਮੀਟਰ।
ਠੀਕ ਹੈ ਜੀ। ਤੇ ਐਂਬੂਲੈਂਸ ਵੀ ਫਸੀਆਂ ਵਿੱਚ ਕਾਫੀ।
ਹਾਂਜੀ, ਐਂਬੂਲੈਂਸ ਫਸੀਆਂ ਜੀ।
ਹਾਂ।
ਕੋਈ ਸਵਾਰੀਆਂ ਦੀ ਥਾਂ ਤਾਂ ਨਹੀਂ ਸਾਨੂੰ ਮਿਲਦੀ ਆ। ਜੇ ਅਸੀਂ ਸੜਕ ਪਾਰ ਕਰਨੀ ਤਾਂ ਅੱਧਾ ਘੰਟਾ ਲੱਗ ਜਾਂਦਾ ਇੱਥੋਂ ਸੜਕ ਪਾਰ ਕਰਨ ਨੂੰ।
ਆਪਾਂ ਦੇਖਿਆ ਵੀ ਲੋਕਾਂ ਦੀ ਆਪਸ 'ਚ ਬਹਿਸ ਵੀ ਹੋ ਰਹੀ, ਕੋਈ ਛੋਟੇ ਛੋਟੀਆਂ ਲੜਾਈਆਂ ਵੀ ਹੋ ਰਹੀਆਂ।
ਵੈਸੇ ਸਰ ਸੜਕ ਪੱਟੀ ਹੋਈ ਆ, ਕੋਈ ਨਿਕਲ ਸਾਰੇ ਇੱਕ ਦੂਜੇ ਦੇ ਅੱਗੇ ਨਿਕਲਣ ਨੂੰ ਫਿਰਦੇ ਆ ਕਿ ਮੈਂ ਨਿਕਲਦਾ ਨਾ ਮੈਂ ਨਿਕਲਦਾ।
ਹਾਂ ਹਾਂ। ਕੋਈ ਪੁਲਿਸ ਕਰਮਚਾਰੀ?
ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਹੈਗਾ ਜੀ।
ਹਾਂ। ਤੇ ਹੁਣ ਕਿੰਨਾ ਕੁ ਲੰਬਾ ਜਾਮ ਆ, ਕੀ ਦਿੱਕਤ ਆ?
ਹੁਣ ਆਹ 1.5 ਕਿਲੋਮੀਟਰ ਹੈਗਾ, ਕਿਲੋ 1.5 ਕਿਲੋਮੀਟਰ ਤੇ ਜਾਮ ਹੈਗਾ ਜੀ।
ਜੇ ਬਾਰਿਸ਼ ਪੈਂਦੀ ਆ
ਬਾਰਿਸ਼ ਪੈ ਜਾਂਦੀ ਤਾਂ ਹੋਰ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਇੱਥੇ।
ਤੇ ਜੇ ਨਹੀਂ ਪੈਂਦੀ ਫਿਰ ਮਿੱਟੀ ਘਟਾ।
ਮਿੱਟੀ ਘੱਟਾ ਸਾਰਾ ਸਾਡੇ ਸਿਰੇ ਪੈਂਦਾ ਜੀ।
ਠੀਕ ਹੈ, ਕੰਮਕਾਰ ਵੀ ਪ੍ਰਭਾਵਿਤ ਹੋ ਰਿਹਾ।
ਕੰਮਕਾਰ ਸਾਰਾ ਠੱਪ ਹੋਇਆ ਪਿਆ ਹੈ।
ਹੂੰ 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 ਕੀ ਮੰਗ ਅਪੀਲ ਕੀ ਕਰਦੇ ਆ?
ਕਿ ਇਹਨੂੰ ਸੜਕ ਨੂੰ ਸਾਫ਼ ਛੇਤੀ ਤੋਂ ਛੇਤੀ ਬਣਾਇਆ ਜਾਵੇ, ਜਿਹੜੇ ਸਾਡੇ ਕੰਮਕਾਰ ਚੱਲਣ।
ਕੋਈ ਐਮਰਜੈਂਸੀ ਇਸ ਬਾਜ਼ਾਰ ਦੇ ਵਿੱਚ ਲੋੜ ਪੈ ਜਾਏ ਤੇ ਇਸ ਜਾਮ ਦੇ ਵਿੱਚੋਂ ਲੱਗਦਾ ਕੋਈ ਐਂਬੂਲੈਂਸ ਜਾਂ ਕੋਈ ਐਮਰਜੈਂਸੀ ਗੱਡੀ ਆ ਸਕਦੀ ਹੈ ਜਾਂ ਕੋਈ ਫਾਇਰ ਬ੍ਰਿਗੇਡ?
ਆ ਨਹੀਂ ਆ ਸਕਦੀ ਜੀ, ਇੰਨਾ ਜਾਮ ਹੈ ਜੀ।
ਕੀ ਮੰਗ ਅਪੀਲ ਕਰਦੇ ਆ?
ਅਸੀਂ ਕਹਿੰਦੇ ਛੇਤੀ ਤੋਂ ਛੇਤੀ ਸੜਕ ਬਣੇ ਜੀ।
ਕਦੋਂ ਕੁ ਤੋਂ ਫਸੇ ਆ ਜਾਮ ਦੇ ਵਿੱਚ?
हो गई जी 10-15 मिनट हो गए सर।
10-15 मिनट हो गए। मरीज लेने जा रहे हैं कि छोड़ के आ रहे हैं?
मरीज छोड़ के आ रहे सर।
छोड़ के कहाँ से?
ये दसूहा से।
दसूहा से। और आए कहाँ से थे?
चंडीगढ़।
चंडीगढ़ से। और अभी कितना टाइम और लग सकता है, सामने देख के लग रहा है?
अभी कुछ नहीं कह सकते सर, लंबा जाम है सर इधर तो।
लंबा जाम है। और आपको तो कभी भी कॉल आ जाती होगी इमरजेंसी के लिए।
हाँ जी, हाँ जी, हाँ जी सर, हाँ सर।
अगर इमरजेंसी के लिए कॉल आ जाए तो अभी निकल सकते हैं यहाँ से?
मुश्किल है थोड़ा।
मुश्किल है। ठीक है जी। और पीछे 15 मिनट और आगे कोई मालूम नहीं कितना टाइम लगेगा।
नहीं,
कोई ट्रैफिक पुलिस कर्मचारी नज़र आ रहा है यहाँ कोई?
अभी तो सर कोई भी नहीं दिख रहा सर, कोई भी ट्रैफिक पुलिस कोई कर्मचारी नहीं दिख रहा सर।
कोई नहीं है यहाँ पे। ठीक है। अगर किसी को वैसे भी इमरजेंसी आ जाए, जैसे गाड़ियाँ हैं, लोग हैं, कोई बीमार हो जाए, वहाँ से नहीं निकला जा सकता।
नहीं निकला जाता।